ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੰਨੂ ਵਾਲਾ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਭਗਤਾ ਭਾਈ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਬੁੱਧ ਸਿੰਘ ਵਾਲਾ ਪਿੰਡ ਦੇ ਇਹ ਨੇੜ ਰਹਿ ਜਾਂਦਾ। ਬੁੱਧ ਸਿੰਘ ਵਾਲਾ ਪਿੰਡ ਬਾਘੇ ਪੁਰਾਣੇ ਤੋਂ ਬਾਅਦ ਚ ਪਹਿਲਾ ਪਿੰਡ ਆ ਉਸ ਸੜਕ ਤੇ, ਤੇ ਦੂਜਾ ਪਿੰਡ ਇਹ ਚੰਨੂ ਵਾਲਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਵੈਸੇ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ। ਇਹ ਨਗ ਕੁਛ ਕੁ ਘਰੇ ਜਿਹੜੇ ਰੱਖੇ ਹੋਏ ਆ, ਦੋ ਤਿੰਨ ਨਗ ਅੰਦਰ ਹੈਗੇ ਆ ਤੇ ਦੋ ਗਾਵਾਂ ਅੱਜ ਬਾਈ ਨੇ ਵਿਕਾਊ ਕੀਤੀਆਂ। ਇੱਕ ਇਹ ਗਾਂ ਤੋਕੜ ਹੈ, ਜਰਸੀ ਬਰੀਡ, ਬੱਚਾ ਨਾਲ ਵੱਛਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਇੱਕ ਗਾਂ ਕ੍ਰਾਸ ਬਰੀਡ ਹੈ, ਸੂਣ ਦੇ ਨੇੜ ਹੈ, ਦਿਨ ਹਾਲਾਂਕਿ ਲੈਂਦੀ ਹੈ ਹਜੇ, ਚੰਗੇ ਦੁੱਧ ਵਾਲੀ ਕ੍ਰਾਸ ਬਰੀਡ ਗਾਂ ਹੈ। ਸੋ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਲਾਸਟ ਤੱਕ ਵੀਡੀਓ ਦੇਖ ਲਿਓ। ਸੂਈ ਸਵਾਈ ਗਾਂ, ਖਾਸ ਕਰਕੇ ਜਿਹੜੀ ਜਰਸੀ ਹੈ, ਇਹਦਾ ਦੁੱਧ ਜਿੰਨਾ ਬਾਈ ਦੱਸੂਗਾ ਉਹ ਤੁਸੀਂ ਦੋ ਟਾਈਮ ਚੋ ਸਕਦੇ ਹੋ। ਜਦੋਂ ਤੁਹਾਡੀ ਤਸੱਲੀ ਹੋਵੇ ਬੇਸ਼ੱਕ ਉਦੋਂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਸਿੱਧਾ ਬਾਈ ਦੇ ਚੱਲਦਾ ਰਹਿਣਾ। ਆਓ ਇਸੇ ਜਰਸੀ ਤੋਂ ਸ਼ੁਰੂਆਤ ਕਰੀਏ, ਉਦੋਂ ਬਾਅਦ ਚ ਕ੍ਰਾਸ ਬਰੀਡ ਗੱਭਣ ਗਾਂ ਦਿਖਾਉਣੇ ਆ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦੀਂ ਵੀਰੇ ਆਪਣਾ।
ਨਾਮ ਮੇਰਾ ਗੁੰਤਾਜ ਸਿੰਘ ਹੈ ਜੀ।
ਗੁੰਤਾਸ ਬਾਈ, ਅੱਜ ਆਪਾਂ ਦੋ ਗਾਵਾਂ ਵੇਚਣ ਲੱਗੇ ਹੋ। ਜਰਸੀ ਜਿਹੜੀ ਹੈ, ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 1.5 ਮਹੀਨਾ ਹੋ ਗਿਆ ਜੀ ਸੂਈ ਨੂੰ।
1.5 ਮਹੀਨਾ ਹੋ ਗਿਆ।
ਹਾਂ, ਤੇ ਇਹ 2 ਦਸੰਬਰ ਦਾ ਸੀਮਨ ਰਖਵਾਇਆ ਹੋਇਆ ਜੀ।
2 ਦਸੰਬਰ ਨੂੰ AI ਵੀ ਕਰਾਤੀ ਸੀ।
ਹਾਂਜੀ, AI ਕਰਵਾਈ ਜੀ।
ਐਤਕੀ ਸੀਮਨ ਜਰਸੀ ਦਾ ਲੱਗਾ ਜਾਂ HF ਹੀ ਹੈ?
ਐਤਕੀ ਪਤਾ ਨਹੀਂ ਗਈ ਉਹ ਇਹ ਮੈਂ ਨਹੀਂ ਸੀਗਾ ਘਰੇ ਜੀ।
ਇਹ ਨਹੀਂ ਪਤਾ। ਠੀਕ ਹੈ, ਠੀਕ ਹੈ। ਅੱਛਾ ਬਾਈ, ਹੁਣ ਦੁੱਧ ਕਿੰਨਾ ਦੇ ਰਹੀ ਹੈ ਇਹ?
16 ਕਿਲੋ ਦੁੱਧ ਤਿਆਰ ਹੈ ਜੀ, ਚੋ ਕੇ ਲੈ ਲੈ ਬੰਦਾ।
ਦੋਵਾਂ ਟਾਈਮਾਂ ਦਾ 16 ਕਿਲੋ ਦੁੱਧ ਦੇ ਰਹੀ ਹੈ।
ਹਾਂ, ਦੋਵਾਂ ਟਾਈਮਾਂ 16 ਕਿਲੋ।
ਠੀਕ ਹੈ, ਰੇਟ ਆਪਾਂ ਦੱਸਾਂਗੇ ਜਾਂ ਫੋਨ ਤੇ ਰਹੂਗਾ?
ਰੇਟ ਫੋਨ ਤੇ ਹੈ ਜੀ।
ਖੋਲੀ ਇਹਨੂੰ। ਦੋਸਤੋ, ਦੁੱਧ 16 ਕਿਲੋ ਦੇ ਰਹੀ ਹੈ। 2 ਦਸੰਬਰ ਨੂੰ AI ਕਰਾਤੀ ਸੀ ਬਾਈ ਨੇ, 1.5 ਮਹੀਨਾ ਹੋ ਗਿਆ ਇਹਨੂੰ ਸੂਈ ਨੂੰ। ਦੁੱਧ 16 ਕਿਲੋ ਕੋਈ ਵੀ ਭਰਾ ਜਿਹੜਾ ਖਰੀਦਦਾ, ਦੋ ਟਾਈਮ ਤਿੰਨ ਟਾਈਮ ਚੋ ਲਿਓ ਜੇ, ਜਿੰਨਾ ਦੱਸਿਆ ਓਨਾ ਤੁਹਾਨੂੰ ਇੱਥੋਂ ਤਿਆਰ ਮਿਲ ਜੂਗਾ। ਮੈਂ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਿਹਾ, ਲਗਭਗ ਟਾਈਮ 2:30 ਵਜੇ ਦਾ ਹੈ। ਇਹ ਚੀਜ਼ ਧਿਆਨ 'ਚ ਰੱਖ ਲਓ, ਤੁਸੀਂ ਧੁੱਪ ਤੋਂ ਵੀ ਅੰਦਾਜ਼ਾ ਲਾ ਲਓਗੇ। ਬਾਕੀ ਮੈਂ ਦੂਜੇ ਮੋਬਾਈਲ ਦੇ ਉੱਤੇ ਕੋਸ਼ਿਸ਼ ਕਰਦਾ ਤੁਹਾਨੂੰ ਟਾਈਮ ਦਿਖਾ ਵੀ ਦਿਆਂ। ਸੋ 2:30 ਵਜੇ ਵੀਡੀਓ ਬਣ ਰਹੀ ਆ, ਤਾਂ ਇਹ ਸੂਈ ਸਵਾਈ ਗਾਂ ਦੁੱਧ ਇਹਦਾ ਤੁਸੀਂ ਇੰਨਾ ਚੋ ਸਕਦੇ ਹੋ। ਦੋਸਤੋ, 2:33 ਸਕਰੀਨ ਤੇ ਦਿਸਦੇ ਆ। ਗੁੰਤਾਸ ਬਾਈ, ਜਿਹੜੀ ਇਹਦੇ ਨਾਲ ਗਾਂ ਖੜੀ ਹੈ, ਕਿੰਨਵਾਂ ਸੂਆ ਸੂਗੀ?
ਇਹ ਚੌਥਾ ਸੂਆ ਸੂੰਦੀ ਹੈ ਜੀ।
ਠੀਕ ਹੈ, ਇਹ ਘਰ ਦੀ ਗਾਂ ਆਪਣੇ?
ਇਹ ਘਰ ਦੀ ਹੈ ਜੀ।
ਕਿੰਨਾ ਕੁ ਦੁੱਧ ਦੇ ਦਿੰਦੀ ਹੈ ਬਾਈ?
ਇਹ 23 ਕਿਲੋ ਦੁੱਧ ਬੰਦਾ ਚੋ ਕੇ ਲੈ ਲੇ ਇਹਦੇ ਥੱਲੋਂ।
ਅੱਛਾ, ਪਿਛਲੇ ਸੂਏ 23 ਕਿਲੋ ਦੁੱਧ ਚੋਇਆ ਤੁਸੀਂ।
ਹਾਂ, ਪਿਛਲੇ ਸੂਏ ਦੁੱਧ ਚੋਇਆ ਜੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਹੋਣਗੇ?
ਇਹ 10 ਤਰੀਕ ਨੂੰ ਦਿਨ ਪੂਰੇ ਹੈ ਜੀ।
ਅੱਜ 7 ਤਰੀਕ ਹੈ, 3 ਕੁ ਦਿਨ ਰਹਿ ਗਏ ਦਿਨ ਪੂਰੇ ਹੋਣ ਚ, ਦਿਨ ਉੱਤੇ ਲੈ ਜਾਂਦੀ।
ਹਾਂਜੀ, ਇਹ ਦਿਨ ਉੱਤੇ ਲੈ ਜਾਂਦੀ ਹੈ ਜੀ। ਹਾਂਜੀ,
ਠੀਕ ਹੈ, ਖੋਲੀ ਬਾਈ ਨੂੰ। ਦੋਸਤੋ, 23 ਕਿਲੋ ਦੁੱਧ ਬਾਈ ਕਹਿੰਦਾ ਬੇਸ਼ੱਕ ਕੋਈ ਵੀਰ ਤੋਲ ਕੇ ਲੈ ਲੇ, ਜਦੋਂ ਸੂ ਪੈਂਦੀ ਹੈ ਸੌਦਾ ਪਹਿਲਾਂ ਕਰ ਲਿਓ, ਪਰ ਤੁਸੀਂ ਗੱਭਣ ਖਰੀਦ ਰਹੇ ਹੋ ਤਾਂ ਜੱਜਮੈਂਟ ਆਪ ਲਾਇਓ ਵੀ ਤੁਸੀਂ ਕਿੰਨਾ ਕੁ ਦੁੱਧ ਚੋ ਲਓਗੇ। ਅਗਾੜੀ ਚੰਗੀ ਭਰ ਲਈ ਹੈ, ਪਿੱਛੋਂ ਹਵਾਨਾ ਪੂਰਾ ਹਜੇ ਭਰਨਾ ਹੈ।
ਕੋਈ ਗਰਮੀ ਨਹੀਂ ਮੰਨਦੀ ਜੀ।
ਠੀਕ ਹੈ, ਠੰਡੀ ਹੈ।
ਤੇ ਪੂਰੀ ਠੰਡੀ ਆ ਉਹ, ਗਰਮੀ ਦੇ ਵਿੱਚ ਕੋਈ ਚੱਕਰ ਨਹੀਂਗਾ।
ਠੀਕ। ਅੱਛਾ, ਸੋ ਦੋਸਤੋ ਬਾਈ ਕਹਿੰਦਾ ਵੀ ਗਰਮ, ਬਾਈ ਫੇਰ ਲਿਆਈ ਇਹਨੂੰ।
ਲੈ।
ਕ੍ਰਾਸ ਬਰੀਡ ਆ ਤਾਂ ਬਿਨਾਂ ਸ਼ੱਕ ਗਰਮੀ ਇਹ ਘੱਟ ਮਨਾਉਂਦੀਆਂ ਗਾਵਾਂ। 22-23 ਕਿਲੋ ਦੁੱਧ ਬਹੁਤ ਹੁੰਦਾ ਜੇ ਇਦਾਂ ਦੀ ਗਾਂ ਇੰਨਾ ਦੁੱਧ ਦੇਵੇ, ਕਿਉਂਕਿ ਫੈਟ ਵੀ ਥੋੜੀ ਬਹੁਤ ਦੂਜੀਆਂ ਨਾਲੋਂ ਵੱਧ ਆ ਜਾਂਦੀ ਕ੍ਰਾਸ ਬਰੀਡ
ਮੱਝ ਵਰਗਾ ਦੁੱਧ ਆ ਜੀ।
ਰੇਟ ਫੋਨ ਤੇ ਰਹੂਗਾ। ਚੰਗੇ ਢਾਂਚੇ ਦੀ ਹੈ, ਸੋਹਣੀ ਗਾਂ ਹੈ, ਜਿਹਨੇ ਥੋੜਾ ਕ੍ਰਾਸ ਬਰੀਡ ਗਾਵਾਂ ਕਈ ਵੀਰ ਪਸੰਦ ਕਰਦੇ ਆ।
ਐਚ ਐਫ ਦੇ ਵਿੱਚ ਬੱਚਾ ਦੇ ਦਿੰਦੀ ਆ, HF ਦਾ ਟੀਕਾ ਹੈਗਾ ਆ ਬੱਚੀ ਇਹਦੀ।
ਅੱਛੀ। ਠੀਕ, ਓਕੇ। ਸੋ ਸੀਮਨ ਜਿੱਦਾਂ ਦਾ ਲਵਾਓਗੇ ਕ੍ਰਾਸ ਬਰੀਡ ਤੋਂ ਉਦਾਂ ਦਾ ਬੱਚਾ ਲੈ ਸਕਦੇ ਹੋ। ਖਾਸ ਕਰਕੇ ਜਿਵੇਂ ਇਹ ਗਾਂ ਮਿਕਸ ਹੈ HF ਦੇ ਨਾਲ, ਤਾਂ ਇਹਦੇ ਤੋਂ ਤੁਸੀਂ HF ਦੇ ਬੱਚੇ ਵਧੀਆ ਲੈ ਸਕਦੇ ਹੋ। ਥਣ ਬਹੁਤ ਸੋਹਣਾ ਦੋਸਤੋ, ਇਹਨਾਂ ਗਾਵਾਂ ਦੀ ਇਹ ਖਾਸੀਅਤ ਹੀ ਰਹਿੰਦੀ ਹੈ, ਥਣ ਹੱਥੀਂ ਚੁਆਈ ਵਾਲਾ, ਚੰਗਾ ਢਾਂਚਾ ਹੈ, ਕੱਦ ਕਾਠ ਵਾਲੀ ਗਾਂ, ਇਹਦੇ ਨਾਲ ਜਰਸੀ। ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ ਇਹਦੀ ਡਿਟੇਲ। ਇਹਦਾ ਵੱਛਾ ਇਹਦੇ ਨਾਲ ਹੀ ਹੈ। ਸੋ ਜਿਹੜਾ ਵੀਰ ਗਾਂ ਖਰੀਦਣੀ ਚਾਹੁੰਦਾ ਤਾਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਨੰਬਰ ਦੋਸਤੋ ਸਕਰੀਨ ਉੱਤੇ ਚੱਲ ਰਿਹਾ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਹੈ। ਪਸ਼ੂ ਆ ਕੇ ਦੇਖਣਾ ਤੇ ਉਹਦੀ ਤਸੱਲੀ ਕਰਨਾ ਉਹ ਤੁਹਾਡਾ ਕੰਮ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।